ਆਹ ਦੇਖੋ ਜੀ, ਗੋਭੀ ਵਾਲਾ ਪਰੌਂਠਾ ਤੇ ਗਰਮ ਬਹੁਤ ਆ। ਆਹ ਦੇਖੋ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਵੀਰ ਦੇ ਭੈਣਾਂ ਨੂੰ, ਮੇਰੀਆਂ ਨੂੰ, ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੇ ਵਲੌਗ ਦੇਖਦੇ ਆ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸ ਦੇਣਾ। ਜਿਹੜੇ ਵਲੌਗ ਦੇਖਦੇ ਆ ਤੇ ਤੁਹਾਡਾ ਬਹੁਤ ਧੰਨਵਾਦ ਜੀ। ਦੇਖੋ ਜੀ, ਅੱਜ ਤਰੀਕ ਹੋ ਗਈ ਆ 23 ਸਤੰਬਰ, ਦਿਨ ਹੋ ਗਿਆ ਮੰਗਲਵਾਰ, ਹੈ ਨਾ? ਤੇ ਦੁਪਹਿਰ ਦਾ ਹੋ ਗਿਆ ਟਾਈਮ, 12 ਵਜੇ ਤੋਂ ਉੱਪਰ ਹੋ ਗਿਆ ਟਾਈਮ। ਜਾਣੀ ਸਵੇਰ ਦੀ ਰੋਟੀ ਮੈਂ ਪਕਾ ਲਈ, ਖਾ ਲਈ, ਹੁਣ ਹੈਗਾ ਦੁਪਹਿਰ ਦਾ ਟਾਈਮ। ਤੇ ਗੁਰਲਾਲ ਹੁਣ ਪੇਪਰ ਪਾ ਕੇ ਆਇਆ। ਤੇ ਸਵੇਰੇ ਸਵੇਰੇ ਬੱਚੇ ਰੋਟੀ ਖਾਂਦੇ ਨਹੀਂ, ਨਾ ਭੁੱਖ ਲੱਗਦੀ ਹੈ ਉਹਨਾਂ ਨੂੰ, ਹੁੰਦਾ ਵੀ ਫਟਾਫਟ ਸਵੇਰੇ ਸਕੂਲ ਪੇਪਰ ਪਾਈਏ, ਹੈ ਨਾ, ਜਾਣ ਦਾ ਹੁੰਦਾ ਆ। ਤੇ ਬਸ ਤਿਆਰੀਆਂ ਆ। ਤੇ
ਮੇਰੀ ਕੋਈ ਟਾਈਮ ਨਹੀਂ ਆਈ।
ਤੇ ਮੈਂ ਹੁਣ ਲਾਉਣ ਲੱਗੀ ਸੀ ਆਹ ਪਰੌਂਠੇ, ਤੇ ਜੋਤ ਨੇ ਆਉਣਾ ਹਜੇ, ਤੇ ਗੁਰਲਾਲ ਨੇ ਖਾ ਲਏ ਆ। ਦੇਖੋ, ਜਿਹੜੇ ਪਰੌਂਠੇ ਹੁੰਦੇ ਨੇ, ਗਰਮ ਗਰਮ ਵਧੀਆ ਲੱਗਦੇ ਆ, ਤੇ ਜੇ ਆਪਾਂ ਠੰਡੇ ਖਾਈਏ, ਹੈ ਨਾ, ਤੇ ਫਿਰ ਉਹ ਵਧੀਆ ਨਹੀਂ ਲੱਗਦੇ ਹੈਗੇ, ਤੇ ਗਰਮ ਗਰਮ ਸਹੀ ਲੱਗਦੇ ਆ। ਤੇ ਦੁਪਹਿਰਾ ਹੋ ਗਿਆ ਬਹੁਤ, ਕੱਪੜੇ ਕੁੱਪੜੇ ਵੀ ਮੈਂ ਧੋ ਕੇ ਰੱਖ ਲਏ ਆ।
ਹਾਂ, ਮੈਨੂੰ ਪਤਾ ਸੀਗਾ।
ਜੇ ਕੱਪੜੇ ਨਾ ਧੋਵੋ ਤੇ ਫਿਰ ਰਹਿੰਦੇ ਰਹਿ ਜਾਂਦੇ ਆ। ਤੇ ਦਿਨ ਬਸ ਦੇਖੋ ਜੀ, ਮਿੰਟੋ ਮਿੰਟੀ ਨਿਬੜ ਜਾਂਦਾ ਹੈ ਨਾ, ਦਿਨ ਦਾ ਪਤਾ ਨਹੀਂ ਲੱਗਦਾ ਹੈਗਾ ਤੇ ਕਿਹੜੇ ਵੇਲੇ ਦਿਨ ਨਿਬੜ ਜਾਂਦਾ ਆ। ਤੇ ਇੱਧਰ ਚੱਲੇ ਆ, ਤਿਆਰੀ ਆ। ਅੱਛਾ, ਕਿਹਨੂੰ? ਓਕੇ। ਤੇ ਬਾਏ ਬਾਏ, ਹੁਣ ਚੱਲੇ ਕੰਮ। ਚਲੋ ਜੀ, ਹੁਣ ਚੱਲ ਗਏ ਆ ਤੇ ਪਰੌਂਠੇ ਲਾਲ ਨੇ ਖਾ ਲਏ, ਹੁਣ ਪਕਾ ਲਈਏ ਜੋਤ ਲਈ। ਤੇ ਮੈਂ ਕੈਮਰਾ ਲਾਉਣੀ ਸਟੈਂਡ ਤੇ, ਤੇ ਫਿਰ ਦਾ ਨਾ ਹੱਥ 'ਚ ਫੜ ਕੇ ਵੀਡੀਓ ਬਣਾਉਣੀ ਬਹੁਤ ਔਖੀ ਹੈ ਨਾ, ਤੇ ਮੁਸ਼ਕਲ ਹੋ ਜਾਂਦਾ। ਤੇ ਇੱਥੇ ਟਿਕਾਉਂਦੇ ਆ ਆਪਾਂ ਇਹਨੂੰ। ਦੇਖੋ ਜੀ, ਭੈਣਾਂ ਦਾ ਦੁਪਹਿਰ ਦਾ ਰੋਟੀ ਪਾਣੀ ਦਾ, ਪਹਿਲਾਂ ਸਵੇਰ ਦਾ, ਫਿਰ ਦੁਪਹਿਰ ਦਾ, ਹੈ ਨਾ। ਤੇ ਪੱਖੀ ਮੈਂ ਕਰ ਲਈ ਬੰਦ, ਤੇ ਫਿਰ ਆਵਾਜ਼ ਨਹੀਂ ਆਉਂਦੀ ਹੈਗੀ ਸਹੀ। ਤੇ ਕੱਲ੍ਹ ਬਣਾਈ ਸੀ ਮੈਂ ਗੋਭੀ ਦੀ ਸਬਜ਼ੀ, ਤੇ ਆਹ ਦੇਖੋ, ਤੇ ਗੋਭੀ ਸਬਜ਼ੀ ਕੁਛ ਸਵੇਰੇ ਰੋਟੀ ਖਾ ਲਈ ਇਹਦੇ ਨਾਲ, ਤੇ ਹੁਣ ਬਣਾ ਰਹੇ ਪਰੌਂਠੇ। ਤੇ ਬੱਚੇ ਕਹਿੰਦੇ ਵੀ ਅਸੀਂ ਗੋਭੀ ਨਹੀਂ ਖਾਣੀ ਹੈਗੀ, ਤੇ ਸਾਨੂੰ ਪਰੌਂਠੇ ਪਕਾ ਦਿਓ। ਚਲੋ ਮੈਂ ਕਿਹਾ ਸਕੂਲੋਂ ਆ ਜਿਓ ਤੇ ਫਿਰ ਮੈਂ ਤੁਹਾਡੇ ਵਾਸਤੇ ਪਰੌਂਠੇ ਪਕਾ ਦੂੰਗੀ, ਹੈ ਨਾ। ਥੋੜ੍ਹਾ ਕੈਮਰਾ ਨੀਚੇ ਕਰ ਦਿਆਂ।
ਤੇ ਆਹ ਦੇਖੋ ਜੀ, ਮੈਂ ਨਾ ਇਹਨੂੰ ਸਬਜ਼ੀ 'ਚ ਕਰਕੇ ਰੱਖ ਲਈ ਸੀ ਐਨ ਬਰੀਕ, ਤੇ ਮੈਂ ਕਿਹਾ ਚਲੋ ਪਰੌਂਠੇ 'ਚ ਪੈ ਜਾਊਗੀ। ਤੇ ਬਸ ਹੁਣ ਸਿਆਲਾਂ ਦੇ ਗਾਂਹ ਤੋਂ ਗਾਂਹ ਬਸ ਇਹੀ ਕੰਮ ਹੀ ਹੋਣਾ ਆ ਪਰੌਂਠਿਆਂ ਦਾ, ਹਨਾ, ਕਿਉਂਕਿ ਪਰੌਂਠੇ ਵਧੀਆ ਲੱਗਦੇ ਆ। ਧੁੱਪ ਬਹੁਤ ਤਿੱਖੀ ਆ। ਧੁੱਪ ਹੈਗੀ ਇਹ ਝੋਨੇ ਵਾਲੀ ਧੁੱਪ ਆ। ਲੈ ਮੈਨੂੰ ਭਾਂਡੇ ਫੜਾ ਦੇ।
ਆਹ ਧੋਣੇ, ਚੱਲ ਕੋਈ ਨਾ, ਦੁਬਾਰਾ ਧੋ।
ਬਾਹਰੋਂ ਧੋ ਲਾ ਬਾਹਰ। ਚਲੋ ਸ਼ੁਕਰ ਮਸੀਂ ਕਿ ਧੁੱਪਾਂ ਲੱਗਣ ਲੱਗੀਆਂ, ਤੇ ਮੀਂਹਾਂ ਨੇ ਤਾਂ ਬਹੁਤ ਬੁਰਾ ਹਾਲ ਕਰਤਾ ਸੀਗਾ। ਕਹਿੰਦੇ ਖਰੇ ਫਿਰ ਹੁਣ ਉੱਧਰਲੇ ਏਰੀਏ 'ਚ ਪਾਣੀ ਆ ਗਿਆ। ਡਾਕਟਰ ਸਾਹਿਬ ਗੱਲਾਂ ਸੁਣਦੇ ਹੁਣ ਖਬਰ ਨਿਊਜ਼। ਜੋਤ ਨੂੰ ਕਿੰਨੇ ਵਜੇ ਕਹਿੰਦੇ ਲਿਆਉਣਾ ਹੈ, ਇੱਕੋ ਛੁੱਟੀ ਦੇਣੀ ਆ?
ਭਰਾਵਾ, ਟੀਚਰ ਨੇ ਕੁਛ ਨਹੀਂ ਕਿਹਾ, ਜੋ ਕੱਲ੍ਹ ਨੂੰ ਗੁਰਵਿੰਦਰ ਕਹਿੰਦਾ ਉਹਦਾ ਪੇਪਰ ਪੂਰਾ ਪਿਆ, ਮੇਰਾ ਵੀ ਪਿਆ ਆ, ਤੂੰ ਲੇਟ ਆਈ ਥੋੜਾ।
ਅੱਛਾ, ਅੱਛਾ।
ਟੀਚਰ ਨੇ ਕੁਛ ਨਹੀਂ ਕਿਹਾ ਮੈਨੂੰ।
ਪੇਪਰ ਪਾ ਕੇ ਆਉਣਗੇ, ਵਧੀਆ। ਪੇਪਰ ਪਾ ਕੇ ਆਉਣਗੇ ਤਾਂ ਪੂਰਾ। ਤੇ ਰੋਟੀ ਗਰਮ ਆ, ਡੱਬਾ ਵਿੱਚ ਇਹਦੇ ਪੈਕ ਕਰਕੇ ਰੱਖ ਲੈਣੇ ਨੇ ਪਰੌਂਠੇ। ਤੇ ਬਸ ਕੁਛ ਕੁ ਮਿੰਟਾਂ 'ਚ ਆ ਜਾਣਾ ਉਹਨੇ। ਦੇਖੋ, ਦਿਨਾਂ ਦਾ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ, ਤੇ ਦਿਨ ਹੁਣ ਬਿਲਕੁਲ ਛੋਟੇ ਹੋਈ ਜਾਣੇ ਆ। ਵੈਸੇ ਸਵੇਰ ਸ਼ਾਮ ਨੂੰ ਠੰਡ ਹੋ ਜਾਂਦੀ ਆ, ਫਰਕ ਪੈ ਗਿਆ ਕਾਫੀ ਉਹਦਾ। ਲਓ ਜੀ, ਪਰੌਂਠੇ ਮੈਂ ਸਾਰੇ ਦੇ ਪਕਾ ਲਵਾਂ। ਆਹ ਦੇਖੋ ਜੀ, ਗੋਭੀ ਵਾਲਾ ਪਰੌਂਠਾ ਤੇ ਗਰਮ ਬਹੁਤ ਆ। ਆਹ ਦੇਖੋ ਜੀ। ਹਾਂਜੀ, ਹੋ ਗਿਆ ਸ਼ਾਮ ਦਾ ਟਾਈਮ, 5 ਵਜੇ ਦਾ ਹੋ ਗਿਆ ਟਾਈਮ ਜੀ। ਤੇ ਸਵੇਰੇ ਫਿਰ ਰੋਟੀ ਖਾਣ ਤੋਂ ਬਾਅਦ ਚਾਹ ਘੁੱਟ ਬਣਾਈ, ਜਾਣੀ ਸੌਂਫਾ, ਤੇ ਉਸ ਤੋਂ ਬਾਅਦ ਫਿਰ ਰੈਸਟ ਕੀਤੀ। ਡਾਕਟਰ ਸਾਹਿਬ ਚੱਲ ਗਏ, ਫਿਰ ਆ ਗਏ ਆਪਣੇ ਜਾਣੀ ਕੰਮ ਤੋਂ, ਤੇ ਫਿਰ ਚਾਹ ਪਾਣੀ ਪੀਤਾ।
تے فیر اپنے کم کار ਸ਼ੁਰੂ ہو گئے، اوہ چل گئے کھوہ نوں۔ تے میں ایتھے ਕਾਗਜ਼ ਕੂਗਜ਼ ਲਿਫਾਫੇ ਸਾੜ ਕੇ ਆਈ آں۔ تہانوں پچھلے ਵਲੌਗ 'ਚ دکھایا سیگا نا وی اوہ ਸਾਡੇ اوہدے ਸਾਈਡ ਤੇ ਥਾਂ ਆ تے لوکی ਕੂੜਾ ਬਹੁਤ ਸੁੱਟਦੇ اوتھے، ਤੇ ਲਿਫਾਫੇ ਬਹੁਤ ਇਕੱਠੇ کیتے سیگے تے اوہ فیر ਫੋਲੇ سیگے تے کنے دن ہو گئے، فیر اوہ سک گئے، دھپ لگ گئی۔ تے چلو میں کہیا ہن میں نا ساڑ دینی آں۔ دیکھو سویرے ਟਾਈਮ لگدا نئیں گا، کیوں سویرے ਤੇਲ پئی ہوندی آ وی گلے ہوندے آ نا، ایس ਟਾਈਮ ہوندا، ایس ਟਾਈਮ جلدی ਟਾਈਮ ہو جاندا آ۔ تے چلو ਮੈਂ کہیا آہ ਟਾਈਮ کڈھ کے ہے نا وی ایہہ ہن میں کم کر کے آؤنا۔ جے کم کرو تاں ہو جاندا، کم کہن نال ہوندے، کرنا، ਸੌਰੀ، کم کرنا ہوندے، کہن نال نہیں ہوندے ہیگے۔ تے جے کرو ہو جاندا، نہیں تے فیر گھول ہو جاندی، ਲੰਮ ਲੇਟ ਹੋ ਜਾਂਦੀ ہے نا۔ تے مینوں کنا ਟਾਈਮ لگ گیا اوتھے، ਲਿਫਾਫੇ، کوڑا جیہا اور کپڑے، جتیاں، ہے نا، کنا کچھ سیگا۔ تے بیبیاں بھیناں اگ نہیں بالدیاں نا، جو نہ سو کہ جو وی جو نہ سو سٹ دیندیاں اوتھے، ہے نا۔ تے اپنے آپ وی سنگ کرنی چاہیدی ہے نا، جے کوئی نہیں کہندا تاں۔ تے دیکھو چڑا وی بھر گیا پانی دا۔ تے ہن ਟਾਈਮ ہوئی جاندا زیادہ، تے میں ہن کڈھنی آ دھار۔ تے چلو میں کہیا ਲਿਫਾਫੇ پہلاں ساڑ آواں تے رہندا رہ جانا آ۔ تے گرمی تے چلو ہیگی، دیکھو پسینے نال میرے ਕੱਪੜੇ کتے بھجے پئے آ نا۔ تے جے آپاں ਗਰਮੀ دیکھدے آں فیر کوئی کم نہیں ہوندا ہیگا، ہے نا۔ ہاں، کی گل تینوں؟ تینوں گل کی آ؟ ਤੈਨੂੰ ਗੱਲ ਕੀ ਆ? ਬੋਲ ਫੇਰ۔ ਤੈਨੂੰ ਗੱਲ کی نہیں، میرے نال پیار کر، ਮੈਨੂੰ ਛੇੜ۔ ਆਹੀ ਗੱਲ ਆ ਨਾ ਤੈਨੂੰ। ਗਾਈਂ ਸਾਡੀ ਦੇ ਵਾਲ ਬਹੁਤ ਝੜਦੇ, ਕਿਤੇ ਸਿਰ ਤੇ ਪੈ ਗਏ ਇਹਦੇ। اوہ وی ہوندا وی اوہنوں وی ਫਟਾਫਟ ਚੋ ਲਵਾਂ ਹਨਾ۔ تے فیر ਮੈਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਬਾਅਦ ਚੋਂ। ਤੇ ਪਹਿਲਾਂ ਗੋਹਾ ਇਕੱਠਾ ਕਰੂੰਗੀ। ਜੋਤ, ਗੋਹਾ ਭਰ, ਆ ਜਾ, ਟਰਾਲੀ ਭਰ ਗੋਹੇ ਦੀ। ਓਏ, ਨਿਆਣਿਆਂ ਨੂੰ ਕਹੋ ਤਾਂ ਕੰਮ ਕਰਦੇ, ਨਹੀਂ ਤਾਂ ਆਪਣੇ ਆਪ ਕਿੱਥੋਂ ਕਰਦੇ ਆ, ਕਹਿਣ ਨਾਲ ਕੰਮ ਕਰਦੇ ਆ। ਜੋਤ, ਓ ਆ ਜਾ, ਬਾਹਰ ਨਿਕਲਿਆ ਹੁਣ। ਬਸ ਫੋਨ ਹੋਵੇ, ਪੱਖਾ ਸਾਰੀ ਦਿਹਾੜੀ ਚੱਲਦੇ ਪੱਖੇ। ਪੱਖੇ ਚੱਲ ਚੱਲ ਕੇ ਤਾਂ ਗਰਮ ਹੋ ਜਾਂਦੇ। ਮੈਂ ਕਿਹਾ ਚੱਲ ਠੰਡੇ ਹੋ ਜਾਣ, ਹੈ ਨਾ। ਤੇ ਪੱਠੇ ਮੈਂ ਹੈ ਨਹੀਂ, ਇਹਨਾਂ ਨੇ ਖਾ ਲਏ ਆ। ਬਸ ਥੋੜੇ ਬਹੁਤੇ ਜੂਠ ਜਾੜੀ ਛੱਡੀ ਆ। ਤੇ ਜ਼ਿਆਦਾ ਪੱਠੇ ਪਾਓ ਤੇ ਫਿਰ ਖਰਾਬ ਕਰਦੀ ਹੈ, ਹੈ ਨਾ? ਹੈ ਨਾ ਮੇਰੀ ਬੁੱਗੜੀ, ਇਹ ਮੇਰੀ ਬੁੱਗੜੀ। ਉਹ ਰੱਬ ਦੇ ਰੰਗ ਆ ਪਰਮਾਤਮਾ ਦੇ, ਹੈ ਨਾ, ਜਦੋਂ ਉਹਨੇ ਦੇਣਾ ਉਦੋਂ ਦੇਣਾ ਆ, ਜਿੰਨੀ ਮਰਜ਼ੀ ਵੇਟ ਕਰੀ ਜਾਓ। ਤੇ ਟੋਕਰੀ ਕਿੱਥੇ ਆ ਮੇਰੀ? ਹਾਂ, ਲੱਭ ਗਈ ਟੋਕਰੀ ਮੇਰੀ। ਤੇ ਹੁਣ ਤੂੜੀ ਪਾਈਏ ਤੇ ਫਿਰ ਥੋੜਾ ਹਰਾ ਪਾਉਂਦੇ ਆ। ਦੇਖੋ ਤੂੜੀ, ਬਾਬੇ ਦੀ ਕਿਰਪਾ, ਭਰੇ ਭੰਡਾਰ ਤੂੜੀ ਦੇ।
تے توڑی میں نا ہمیشہ نک بنھ کے تے فیر ای <laughs> ਪੱਠੇ ਪਾਉਣੀ ਹੁੰਦੀ ਆ। اوہ ਘੱਟਾ ਬਹੁਤ ਚੜ੍ਹਦਾ ਤੂੜੀ ਦਾ, ਇਸ ਕਰਕੇ ਫੇਰ ਮੈਂ ਨਾ ਨੱਕ ਇੱਦਾਂ ਬੰਨ੍ਹ ਲੈਂਦੀ ਹੁੰਦੀ ਆ ਤੇ ਫੇਰ ਈ ਇਹਨਾਂ ਨੂੰ ਤੂੜੀ ਪਾਉਣੀ ਆ। ਵਾਹਿਗੁਰੂ। ਤੇ ਹੁਣ ਪਾ ਲਈਏ ਹਰਾ। ਤੇ ਹੁਣ ਹਰਾ ਵੀ ਜਿੱਦਾਂ ਕਹਿ ਲਓ ਵੀ ਥੋੜ੍ਹਾ ਬਹੁਤਾ ਈ ਆ ਬੀਜਿਆ ਹੋਇਆ ਤਾਂ ਹਰਾ ਹੁਣ। ਤੇ ਆਹ ਦੇਖੋ, ਇਹ ਚਰੀ ਹੀ ਆ। ਹੁਣ ਹਰਾ ਬੀਜਿਆ ਹੋਇਆ ਹੁਣ। ਪੱਠੇ ਬੀਜ ਤੇ ਇੱਕ ਪਸ਼ੂਆਂ ਵਾਲਾ ਦਾ ਇਹ ਕੰਮ ਹੁੰਦਾ ਵੀ ਪੱਠੇ ਨਹੀਂ ਮੁਕਾਉਣੇ ਚਾਹੀਦੇ, ਹੈ ਨਾ। ਇਹ ਸਾਡੀ ਡੇਲੀ ਰੂਟੀਨ ਆ ਜੀ ਇਹ। ਜਿਹੋ ਜਿਹੇ ਹੈਗੇ ਆ, ਜਿਹੋ ਜਿਹੇ ਜਿੱਦਾਂ ਅਸੀਂ ਰਹਿੰਦੇ ਆਂ, ਜੋ ਖਾਂਦੇ ਪੀਂਦੇ ਆਂ, ਜਿੱਦਾਂ ਰਹਿੰਦੇ, ਤੁਹਾਨੂੰ ਦਿਖਾਉਂਦੇ ਆ ਨਾ ਸਾਰੇ। ਤੇ ਸਾਦੀ ਸਾਡੀ ਲਾਈਫ ਆ। ਉਈ ਵਾਹਿਗੁਰੂ। ਆਹ ਦੇਖੋ, ਟੋਕਰਾ ਭਰ ਲਿਆ ਮੈਂ। ਟੋਕਰਾ ਭਰਨ ਦੇ ਨਾਲ ਨਾਲ ਵੀਡੀਓ ਬਣਾਈ ਜਾਂਦੀ ਆ। ਚੱਲ ਹੋ ਐਨੂੰ। ਭੈਣ ਜੀ, ਸਿੱਧੀ ਹੋ ਜਾਇਆ ਕਰ ਤੂੰ ਐਨੂੰ, ਹੈ ਨਾ? ਤੂੜੀ ਤੇਰੀ ਉਹ ਪਈ ਆ। ਹਾਂ, ਤੈਨੂੰ ਵੀ ਲੱਗ ਦਿੰਦੀ ਆ, ਕੋਈ ਨਹੀਂ। ਇਹਨੂੰ ਵੀ ਫਿਰ ਪਾਉਣੇ ਪੈਂਦੇ ਆ, ਫਿਰ ਇਹਨੇ ਖੜ੍ਹੀ ਨਹੀਂ ਹੋਣਾ, ਟੱਪੀ ਜਾਣਾ, ਫਿਰ ਮੈਨੂੰ ਗਾਈਂ ਚੋਣੀ ਔਖੀ ਕਰ ਦੇਣੀ ਇਹਨੇ। ਇਹਨੂੰ ਭਾਵੇਂ ਥੋੜ੍ਹੇ ਪਾਵਾਂ ਮੈਂ, ਪਾਉਣੀ ਜ਼ਰੂਰ ਆ। ਵਾਹਿਗੁਰੂ ਸੱਚਿਆ ਪਾਤਸ਼ਾਹ, ਹੇ ਪਰਮਾਤਮਾ, ਬੱਚਿਆਂ ਨੂੰ ਕੰਮ ਦੀ ਦਾਤ ਬਖਸ਼ੀਂ, ਮਿਹਨਤ ਦੀ ਦਾਤ ਬਖਸ਼ੀਂ, ਹੈ ਨਾ। ਕੰਮ ਮਿਹਨਤ ਕਰਨਗੇ ਤਾਂ ਸਹੀ ਰਹੂਗਾ। ਚਲੋ ਜੀ, ਧਾਰ ਕੱਢ ਲਈਏ ਹੁਣ ਤੇ ਪੱਠੇ ਮੈਂ ਪਾ ਲਏ ਆ ਹੁਣ ਇਹਨਾਂ ਨੂੰ। ਤਾਂ ਮੇਰੀ ਬਾਲਟੀ ਪਈ ਆ। ਜੋ ਤੈਨੂੰ ਗਾਲਾਂ ਪੈ ਜਾਣੀਆਂ, ਉਹ ਫਿਰ ਗੁਰਲਾਲ ਨੇ ਖੂਹ ਤੋਂ ਆ ਜਾਣਾ ਆ। ਭੱਜਿਆ ਭੱਜਿਆ, ਛੇਤੀ ਆ ਜਾ। ਚਲੋ ਠੀਕ ਹੈ। ਤਾਂ ਦੂਰ ਮਾੜਾ ਕੈਮਰਾ ਕਰੀਏ, ਅੱਗੇ ਮੋਟੀ ਆਉਣੀ ਹੈ।
ਇਹਦੀ ਪੂਛ ਬੰਨ੍ਹਣੀ ਪੈਂਦੀ ਆ ਫਿਰ, ਮਾਰਦੀ ਬਹੁਤ ਪੂਛ ਇਹ। ਜਿੱਦਾਂ ਘੁਮਾ ਘੁਮਾ ਕੇ ਮਾਰਦੀ ਨਾ, ਡਰ ਲੱਗਦਾ ਕਿ ਅੱਖ 'ਚ ਨਾ ਮਾਰ ਦੇਵੇ। ਏਡੀ ਭੈੜੀ ਐ।
ਆਇਆ ਖੂਨ ਲੱਗ ਪਿਆ ਯਾਰ ਇਹ ਤੋਂ ਹੁਣ। ਮਾਸ ਈ ਉਖੜ ਗਏ ਇਹਦੇ ਨਾਲੋਂ ਇਹਦੇ।
ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ ਕਦੀ ਕਦੀ ਕੰਮ ਕਰਦੇ ਕਰਦੇ। ਉਹ ਥੱਲੇ ਸੁੱਕ ਪਾ ਲਈ ਇਹਦੇ। ਪਰ ਸੁੱਕ ਪਾਉਣੀ ਸੀ, ਫੇਰ ਭਰਨਾ ਸੀ ਗੋਹਾ। ਫੇਰ ਟਰਾਲੀ ਖਰਾਬ ਨਹੀਂ ਹੁੰਦੀ ਹੈਗੀ ਇੱਦਾਂ ਨਾ ਗੋਹੇ ਨਾਲ, ਇੱਦਾਂ ਖਰ ਜਾਂਦੀ ਆ। ਹਾਂ, ਭਰ ਕੇ ਤੇ ਫੇਰ ਬਾਹਰ ਵੀ ਪਿਆ ਤੇ ਇਹ ਨੱਪ ਨੱਪ ਕੇ ਭਰ, ਨੱਪ ਨੱਪ ਕੇ। ਕਿਉਂ ਫੇਰ ਭਰਿਆ ਹੋਊ ਤੇ ਚੱਕ ਲਊਗਾ। ਆਉਂਦਾ ਮੈਨੂੰ ਕਹਿ ਗਿਆ ਕਿ ਨਾ ਮੰਮੀ, ਜੋਤ ਨੂੰ ਗੋਹਾ ਭਰੇ, ਜਦੋਂ ਮੈਂ ਇੱਥੇ ਕਾਗਜ਼ ਸਾੜਦੀ ਸੀ। ਮੈਂ ਕੋਈ ਨਹੀਂ, ਮੈਂ ਘਰ ਜਾਂਦੀ ਤੇ ਫੇਰ ਮੈਂ ਕਹਿ ਦਿੰਦੀ ਹਾਂ। ਨਾਲੇ ਮੈਂ ਇੱਕ ਧਾਰ ਕੱਢਣੀ ਹਜੇ। ਐਨ ਪ੍ਰੈਸ ਕਰ ਕਰਕੇ ਭਰ ਕਰਕੇ, ਫੇਰ ਜ਼ਿਆਦਾ ਭਰ ਹੁੰਦਾ ਐ। ਪੱਠੇ ਆ ਸਾਰੇ ਚੱਕ ਈ ਦਈਏ, ਹੈ ਨਾ। ਲਓ ਜੀ, ਧਾਰ ਕੱਢ ਲਈ ਮੈਂ ਤੇ ਪੱਠੇ ਪੁੱਠੇ ਵੀ ਪਾ ਲਏ ਸਵੇਰ ਲਈ ਤੇ ਕੰਮ ਕਾਰ ਆਪਣੇ ਹੋ ਗਏ ਇੱਧਰ ਫਿਨਿਸ਼। ਸਾਰਾ ਕੰਮ ਕਰਦਿਆਂ ਦੀ ਆਪਾਂ ਵੀਡੀਓ ਰਿਕਾਰਡ ਕਰਦੇ ਆਂ ਨਾ ਤੇ ਕਈ ਘੰਟਿਆਂ ਦੀ ਬਣ ਜਾਂਦੀ ਆ। ਤੇ ਦੇਖੋ ਜੀ, ਪਿੰਡਾਂ ਵਾਲੇ ਕੰਮ, ਡੇਲੀ ਰੂਟੀਨ ਤੇ ਦੁੱਧ ਸ਼ੁੱਧ ਇੱਕਦਮ, ਹੈ ਨਾ। ਤੇ ਚੀਜ਼ਾਂ ਸ਼ੁੱਧ ਖਾਇਆ ਕਰੋ ਜੀ, ਪਿਓਰ ਇੱਕਦਮ, ਮਿਲਾਵਟੀ ਚੀਜ਼ਾਂ ਨਾ ਖਾਇਆ ਕਰੋ, ਹੈ ਨਾ। ਤੇ ਧਾਰ ਕੱਢ ਲਈ। ਵਾਹਿਗੁਰੂ ਨਾ ਦੁੱਧ ਪੁੱਤ ਸਾਰਿਆਂ ਨੂੰ ਦੇਵੇ ਤੇ ਕੋਈ ਨਾ ਵਾਂਝਾ ਰਵੇ। ਤੇ ਬਸ ਮੇਰੀ ਤਾਂ ਰੱਬ ਅੱਗੇ ਇਹੀ ਅਰਦਾਸ ਆ ਤੇ ਹਰੇਕ ਭੈਣ ਭਰਾ ਦੀ ਆਸ ਪੂਰੀ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਹੁਣ ਚੱਲਦੇ ਆਂ ਘਰ ਦੇ ਕੰਮ ਕਾਰ ਹੋਰ ਦੇਖਦੇ ਆਂ। ਤੇ ਵੀਡੀਓ ਹੋ ਜਾਣੀ ਲੰਬੀ ਤੇ ਫੇਰ ਤੁਸੀਂ ਹੋ ਜਾਣਾ ਬੋਰ। ਤੇ ਫੇਰ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਤੁਸੀਂ ਕਿੱਦਾਂ ਦਾ ਦੇਖਣਾ ਪਸੰਦ ਕਰਦੇ ਹੋ, ਤੇ ਤੁਸੀਂ ਕਮੈਂਟ ਜ਼ਰੂਰ ਛੱਡਿਆ ਕਰੋ। ਤੇ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੜ੍ਹਦੀ ਕਲਾ 'ਚ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਸਤਿ ਸ਼੍ਰੀ ਅਕਾਲ, ਓਕੇ ਬਾਏ ਜੀ।